ਪੁੱਤ ਹਟੇ ਤੇ ਨਹੀਂ ਵਿਕਦੇ, ਕੱਲ ਲੱਭਦੀ ਫਿਰੇ ਬਿਆਰ ਕੜੇ।
ਤੇ ਸੌਦਾ ਨਗਦ ਵੀ ਨਹੀਂ ਲੱਭਦਾ ਵੇ, ਲੱਭਦੀ ਫਿਰੇ ਉਧਾਰ।
ਤੇ ਤੂੰ ਉਹ ਦੇਣੇ ਬਾਬੇ ਨਾਨਕ ਦੀ ਵੇ, ਤੇ ਜਿਹਨੂੰ ਲੱਭਦਾ ਸਾਰਾ ਸੰਸਾਰ ਕੜੇ।
ਉਹ ਸੁੱਖੇ ਮੰਗਦੀ ਆ ਭੈਣਾਂ ਕਿਹਨੇ ਇੱਕ ਵੀਰ ਲੈਣਾ,
ਭੈਣਾਂ ਵਾਸਤੇ ਖੜੋਣਾ ਹੁੰਦਾ ਖੰਡ ਦਾ, ਪੱਗ ਵਾਲੀਆਂ ਭੈਣਾਂ ਨੂੰ ਰੱਬ ਵੰਡਦਾ, ਕਰਮ ਵਾਲੀਆਂ ਭੈਣਾਂ ਨੂੰ ਉਹ ਆਈ ਬਣ ਕੇ ਸਵਾਲੀ ਰੱਬ ਮੋੜੀ ਨਾ ਤੂੰ ਖਾਲੀ ਝੋਲੀ ਕਰਕੇ ਮੈਂ ਉਹ ਖੈਰ ਮੰਗਦੀ, ਮੇਰੇ ਵੀਰ ਤੋਂ ਬਿਨਾਂ ਨਾ ਘੜੀ ਲੰਘਦੀ।
ਰੱਬ ਵੰਡਦਾ। ਮੇਰੀ ਵੀਰ ਤੋਂ ਬਿਨਾਂ ਨਾ ਘੜੀ ਲੰਘਦੀ, ਦਾਦਾ ਜੀ ਮੇਰੀ ਵੀਰ ਤੋਂ ਬਿਨਾਂ ਨਾ ਘੜੀ ਲੰਘਦੀ।
ਉਹ ਆਈ ਬਣ ਕੇ ਸਵਾਲੀ ਰੱਬਾ ਮੋੜੀ ਨਾ ਤੂੰ ਖਾਲੀ ਝੋਲੀ ਕਰਕੇ ਮੈਂ ਉਹ ਖੈਰ ਮੰਗਦੀ, ਮੇਰੇ ਵੀਰ ਤੋਂ ਬਿਨਾਂ ਨਾ ਘੜੀ ਲੰਘਦੀ, ਦਾਦਾ ਜੀ ਮੇਰੇ ਵੀਰ ਤੋਂ ਬਿਨਾਂ ਨਾ ਘੜੀ ਲੰਘਦੀ।
ਉਹ ਪੁੱਤਰਾ ਤੋਂ ਨਹੀਂ ਵਿਕਦੇ, ਕੰਨ ਲੱਭਦੀ ਫਿਰੇ ਬਾਜ਼ਾਰ ਕਰੇ। ਇੱਥੇ ਸੌਦਾ ਨਗਦ ਵੀ ਨਹੀਂ ਲੱਭਦਾ, ਜੇ ਤੂੰ ਲੱਭਦੀ ਫਿਰੇ ਉਧਾਰ ਕਰੇ। ਇਹ ਦੇਣ ਹੈ ਬਾਬੇ ਨਾਨਕ ਦੀ, ਉਹ ਜਿਹਨੂੰ ਲੱਭਦਾ ਸਾਰਾ ਸੰਸਾਰ ਕਰੇ।
ਉਹ ਮੇਰੇ ਵੀਰ ਤੋਂ ਬਿਨਾਂ ਨਾ ਘੜੀ ਲੰਘਦੀ, ਦਾਦਾ ਜੀ ਮੇਰੇ ਵੀਰ ਤੋਂ ਬਿਨਾਂ ਨਾ ਘੜੀ ਲੰਘਦੀ।
ਉਹ ਖੰਡ ਆਖੇ ਨਾ ਹੋਵੇ ਨਾ ਮੂੰਹ ਮਿੱਠਾ, ਜਿੰਨਾ ਚਿਰ ਮੂੰਹ ਵਿੱਚ ਖੰਡ ਪਾਈਏ ਨਾ, ਪੋਤਰਾ ਚੁੱਕਿਆ ਨਾ ਕਿਸੇ ਦਾ ਠੰਡ ਪੈਂਦੀ, ਉਹ ਜਿੰਨਾ ਚਿਰ ਆਪਣੀ ਗੋਦ ਖਡਾਈਏ।
ਉਹ ਮੇਰੇ ਵੀਰ ਤੋਂ ਬਿਨਾਂ ਨਾ ਘੜੀ ਲੰਘਦੀ, ਦਾਦਾ ਜੀ ਮੇਰੇ ਵੀਰ ਤੋਂ ਬਿਨਾਂ ਨਾ ਘੜੀ ਲੰਘਦੀ।
ਮੁੱਲ ਮਾਂ ਦੇ ਪਿਆਰ ਦਾ ਕੌਣ ਜਾਣੇ, ਮਾਵਾਂ ਕਈ ਕਈ ਲਾਡ ਲਡਾਉਂਦੀਆਂ ਨੇ, ਗਿੱਲੀ ਥਾਂ ਤੇ ਆਪ ਪੈਣ ਮਾਵਾਂ, ਸੁੱਕੀ ਥਾਂ ਤੇ ਪੁੱਤ ਨੂੰ ਪਾਉਂਦੀਆਂ ਨੇ। ਬਾਬਾ ਨਾਨਕ ਗੱਲਾਂ ਸੱਚੀਆਂ ਨੇ।
ਉਹ ਮਾਵਾਂ ਰੱਬ ਦਾ ਰੂਪ ਕਹਾਉਂਦੀਆਂ ਨੇ। ਉਹ ਮੇਰੇ ਵੀਰ ਤੋਂ ਬਿਨਾਂ ਨਾ ਘੜੀ ਲੰਘਦੀ, ਦਾਦਾ ਜੀ ਮੇਰੇ ਵੀਰ ਤੋਂ ਬਿਨਾਂ ਨਾ ਘੜੀ ਲੰਘਦੀ।
ਉਹ ਭੈਣ ਨਾਨਕੀ ਦਾ ਵੀਰ ਪਿਆਰਾ ਨੀ ਦੁਨੀਆ ਤੇ ਚੰਨ ਆ ਗਿਆ, ਭੈਣ ਨਾਨਕੀ ਦਾ ਵੀਰ ਪਿਆਰਾ ਨੀ ਦੁਨੀਆ ਤੇ ਚੰਨ ਆ ਗਿਆ।
ਉਹਨੇ ਭੁੱਲਿਆਂ ਨੂੰ ਸਿੱਧੇ ਰਾਹ ਪਾ ਗਿਆ ਨੀ, ਪਾਪੀਆਂ ਦੀ ਡੰਡ ਲਾ ਗਿਆ।
ਹੋ ਗਈ ਨਾਨਕੀ ਨਿਹਾਲ ਖੁਸ਼ੀ ਕਰ ਚਾਵਾਂ ਨਾਲ ਲੱਡੂ ਹਰ ਦੀ ਗਲੀ ਦੇ ਵਿੱਚ ਵੰਡਦੀ। ਮੇਰੇ ਵੀਰ ਤੋਂ ਬਿਨਾਂ ਨਾ ਘੜੀ ਲੰਘਦੀ, ਮੇਰੇ ਵੀਰ ਤੋਂ ਬਿਨਾਂ ਨਾ ਘੜੀ ਲੰਘਦੀ, ਮੇਰੇ ਵੀਰ ਤੋਂ ਬਿਨਾਂ ਨਾ ਘੜੀ ਲੰਘਦੀ।
ਦਾਦਾ ਜੀ ਹਾਂ ਠੀਕ।